ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਨੂੰ ਹਾਰੇ ਨੂੰ ਪਤਾ ਹੀ ਆ ਦੋ ਭਰਾ ਬੈਠੇ ਆ ਹਨੀ ਵੀਰ ਤੇ ਆ ਪਿੰਕਲ ਵੀਰ ਅੰਨਾ ਦਾ ਕਈ ਦਿਨਾਂ ਤੋਂ 20 ਸਾਲਾਂ ਤੋਂ ਮਸਲਾ ਉੱਤੇ ਆਇਆ ਬਹੁਤ ਦਾਦੇ ਲੋਕ ਉਹ ਚੀਜ਼ ਦਾ ਸਵਾਦ ਲੈਂਦੇ ਆ ਦੋਨਾਂ ਦੇ ਪਰਿਵਾਰਾਂ ਦੀ ਇੱਜ਼ਤਾਂ ਸਾਡੇ ਪਰਿਵਾਰਾ ਉਹ ਪਰ ਇੱਕ ਜਿਹੇ ਪਰਿਵਾਰ ਨੂੰ ਬੋਲਦੇ ਬੋਲਦੇ ਸੀ ਸਾਡੇ ਦੋਨੇ ਏਰੀਆ ਦੇ ਆ ਭਰਾ ਨੇ ਮੇਰੇ ਹੁਣ ਅੱਜ ਆ ਟੇਬਲ ਤੇ ਹੱਲ ਹੋਈ ਆ ਅੱਜ ਤੋਂ ਬਾਅਦ ਨਾ ਕਿਤੇ ਪ੍ਰਿੰਕਲ ਵੀਰ ਨਾ ਕਿਹੜਿਆ ਨੇ ਮੇਰੇ ਅਦੇ ਵੀ ਆਪ ਦੇ ਕਿਸੇ ਫੈਮਿਲੀ ਮੈਟਰ ਦਾ ਕੋਈ ਕਿਸੇ ਵੀ ਤਰੀਕੇ ਦਾ ਕੋਈ ਵੀ ਹੱਕ ਦੂਜੇ ਨੂੰ ਨਹੀਂ ਬੋਲਣਗੇ ਤੇ ਜਿਹੜੇ ਇਹਨਾਂ ਦੇ ਕੇਸ ਨੇ ਤੇ ਦਰਖਾਸਤਾਂ ਨੇ ਉਹ ਜੇਤ ਵਾਪਸ ਲੈਣਗੇ ਤੇ ਬਾਕੀ ਤੁਹਾਨੂੰ ਆਪ ਦੇ ਮੂੰਹੋਂ ਤੇ ਦੋਨੇ ਵੀਰਾਂ ਨੂੰ ਆਪ ਦੇ ਵਿਚਾਰ ਤੋਂ ਦੀ ਗੱਲ ਸਸਿਕਾ ਜੀ ਸਾਰੇ ਸਾਰੇ ਇਸ ਚੀਜ਼ ਤੋਂ ਬਹੁਤ ਦੁਖੀ ਸੀ ਅਸੀਂ ਆਪ ਵੀ ਠੀਕ ਹੈ ਚਲੋ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਪਰ ਜੋ ਵੀ ਸਰਕਮਸਟੈਂਸਿਸ ਹੋਏ ਆ ਮੈਂ ਆਪਣੀ ਗਲਤੀ ਮੰਨਦਾ ਕਿ ਜੇ ਇਹਨਾਂ ਕਿਸੇ ਦੇ ਪ੍ਰਭਾਵ ਨੂੰ ਮੈਂ ਕਿਸੇ ਭੈਣ ਨੂੰ ਗਲਤ ਬੋਲਿਆ ਸੋਸ਼ਲ ਮੀਡੀਆ ਤੇ ਗਲਤ ਜੀਤਿਆ ਪਾਈਆਂ ਬਾਈ ਰਿੱਕੀ ਹੈ ਜਨੌਦ ਨੇ ਦੋ ਤਿੰਨ ਦਿਨ ਤੋ ਬਿਠਾਇਆ ਸੀ ਗੱਲਬਾਤ ਕਰਦੇ ਸੀ ਜੋ ਸਾਡੇ ਕਈ ਡਾਊਟ ਸੀ ਕੋਈ ਗੱਲਾਂ ਸਹੀ ਵੀ ਸੀ ਕੋਈ ਡਾਊਟ ਵੀ ਸੀ ਉਹ ਕੱਢੇ ਆ ਜੇ ਮੈਂ ਇਹਦੇ ਛਾਂ ਇਹਦੇ ਫਾਦਰ ਸਾਹਿਬ ਦੀ ਇਹਦੇ ਮਦਰ ਭੈਣ ਭੂਦੇ ਬਾਰੇ ਕੁਝ ਬੋਲਿਆ ਤਾਂ ਮੈਂ ਉੱਤੋਂ ਸੌਰੀ ਫੀਲ ਕਰਦਾ ਤੇ ਅੱਜ ਤੋਂ ਬਾਅਦ ਅੱਜ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ ਉਹ ਮੈਂ ਵਾਪਸ ਲਵਾਂਗਾ ਰਿੱਕੀ ਬਰੇਮਰੇ ਜਵਾਨ ਆ ਤੇ ਬਾਕੀ ਵੀ ਇਹਨਾਂ ਨਾਲ ਗੱਲ ਕਰ ਲਵਾਂਗਾ ਸਸਿਕਲ ਜੀ ਸਾਰਿਆਂ ਨੂੰ ਵਾਈਪੁਰ ਜੀ ਕਰਤਾਨ ਸਾਹਿਬ ਵਾਈਪੁਰ ਜੀ ਕੀ ਫਤਿਹ ਰਿੱਕੀ ਬਾਈ ਵੱਡਾ ਭਰਾ ਜਿੱਦਾਂ ਸੰਦੀਪ ਬਾਈ ਹੋਣੀ ਉਦਾਂ ਹੀ ਇਹ ਵੱਡੇ ਵੱਡੇ ਹੀ ਹੁੰਦੇ ਆ ਸਿਆਣੀ ਗੱਲ ਕਰਦੇ ਆ ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹੰਨੀ ਸਾਡੇ ਗਰੁੱਪ ਵੱਲੋਂ ਖੂਨਦਾਨ ਕੈਂਪ ਲੜਕੀਆਂ ਦੇ ਵਿਆਹ ਬਾਈ ਹੋਣੀ ਹੈ 28 ਤਰੀਕ ਨੂੰ ਕਰ ਰਿਹਾ ਤੋ ਵਧੀਆ ਦੇਖੋ ਇਨਸਾਨ ਗਲਤੀਆਂ ਦਾ ਬੁੱਤਲਾ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਤੁਲਿਆ ਬਾਈ ਮੇਰੇ ਤੋਂ ਵੀ ਗਲਤੀਆਂ ਹੁੰਦੀਆਂ ਜਦੋਂ ਕੋਈ ਗੱਲਾਂ ਐਦਾਂ ਦੀਆਂ ਹੋ ਜਾਂਦੀਆਂ ਆਪਾਂ ਵੀ ਬੋਲਦੇ ਆ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਅੱਜ ਦੀ ਤਰੀਕ 'ਚ ਹਾਂ ਨੀ ਦੀ ਮੰਮੀ ਮੇਰੀ ਨੂੰ ਇਸ ਤੋਂ ਬਾਅਦ ਮੈਂ ਕੋਈ ਲਫ਼ਜ਼ ਨਹੀਂ ਬੋਲਣਾ ਨਾ ਇੱਕ ਦੂਜੇ ਬਾਅਦ ਮੇਰੇ ਕੋਈ ਲਫ਼ਜ਼ ਬੋਲਣ ਲੂ ਠੀਕ ਆ ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰ ਦਾਂ ਵੈਰੀ ਗੁੱਡ ਆਈ ਨਹੀਂ ਸੀ ਬਿਤੇ ਆਈ ਮੈਂ ਆਪ ਹੀ ਆਪਣੇ ਦੇਖੋ ਬਾਕੀ ਰਹੀ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਇਨ ਫਿਊਚਰ ਕੋਈ ਲੜਦਾ ਵੀ ਹੈ ਕਿਸੇ ਨਾਲ ਪਰਿਵਾਰ ਤੇ ਨਾ ਜਾਓ ਠੀਕ ਆ ਤੁਸੀਂ ਆਪ ਦੀ ਲੜਾਈ ਲੜੋ ਕਿਸੇ ਦੇ ਪਰਿਵਾਰ ਦੇ ਉੱਤੇ ਨਾ ਜਾਓ ਉਸ ਚੀਜ਼ ਨੂੰ ਬਾਅਦ ਦੇ ਵਿੱਚ ਫੇਸ ਕਰਨਾ ਬਹੁਤ ਔਖਾ ਹੋ ਜਾਂਦਾ ਐਨਾ ਗੱਲਾਂ ਕਿੰਨਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਰਿੱਕੀ ਬਾਈ ਦਾ ਵੀ ਧੰਨਵਾਦ ਕਰਦਾ ਸੰਦੀਪ ਵੀਰੇ ਦਾ ਵੀ ਧੰਨਵਾਦ ਕਰਦਾ ਉਹ ਵੀ ਇਹ ਚੀਜ਼ ਨੂੰ ਹੱਕ 'ਚ ਨਹੀਂ ਠੀਕ ਹੈ ਨਾ ਉਹ ਮੈਂ ਤੁਹਾਨੂੰ ਇਹ ਓਨ ਕੈਮਰਾ ਵੀ ਕਰ ਦਦਾ ਜੇ ਕੋਈ ਗੱਲ ਹੈ ਤਾਂ ਜੀ ਮਨ ਬੋਲਦਾ ਹੀ ਐ ਟੋਕਦਾ ਹੀ ਐ ਉਹ ਮਤਲਬ ਵੀਰ ਕੋਈ ਇਹ ਨਹੀਂ ਵੀ ਇੰਨਾ ਗੱਲਾਂ ਨੂੰ ਲੈ ਕੇ ਉਹ ਵੀ ਚੰਗੀ ਗੱਲ ਆ ਬਾਕੀ ਮੈਨੂੰ ਸਿਰਫ ਇੱਕ ਗੱਲ ਦਾ ਸੀਗਾ ਹੰਨੀ ਨਾਲ ਵੀਰ ਨਵਜੀਤ ਬੈਠਦੇ ਆ ਵੀ ਉਹਦੇ ਬਾਰੇ ਜੋ ਵੀ ਐ ਉਹ ਮੰਨੀ ਨੇ ਸੋਰੀ ਮੰਗੀ ਜੀ ਲੋ ਬਿਲਕੁਲ ਆਪਣਾ ਭਰਾ ਹੈ ਛੋਟਾ ਉਹਦੀ ਗਲਤੀ ਵੱਡੀ ਗੱਲ ਹੈ ਠੀਕ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਮੈਂ ਕੋਸ਼ਿਸ਼ ਕਰਾਂਗਾ ਜਿੱਦ ਤਨ ਮੈਨੂੰ ਹੰਨੀ ਦੇ ਮੰਮੀ ਮਿਲਣਗੇ ਵੀ ਮੈਂ ਉਹਨਾਂ ਦੇ ਪੈਰੀਆਂ ਤੇ ਲਾ ਕੇ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਵੀ ਕਰਾਂਗਾ ਥੈਂਕ ਯੂ ਜੀ ਕਹ ਬਾਈ ਨੇ ਜਿਵੇਂ ਕਰਤਾ ਰਕੀ ਵੀ ਰਹਿਣਾ ਜਿਵੇਂ ਕਹਤਾ ਉਵੇਂ ਕਰਤਾ ਅਸੀਂ ਅੱਜ ਤਰੀਕ 17 17 ਨੂੰ ਜਵਾਨ ਦੇ ਕੇ ਬਾਕੀ ਬਾਈ ਦੇਖੋ ਜੀ ਬੂਟਾਂ ਦੀ ਵੀਡੀਓ ਪਾਉਣੀ ਹੈ ਕੰਮ ਕਰਨੀ ਹੈ ਹਾਂ ਉਹ ਤਾਂ ਕਰੋ ਵੀ ਨਾ ਤੁਹਾਡਾ ਹੋਵੇ ਵੀ ਅੱਗੇ ਇੱਕ ਸਮਝੇ ਵੀ ਅਸੀਂ ਉਹ ਤਾਂ ਦੇਖੋ ਆਪਣਾ ਕੰਮ ਚਲਾਉਣਾ ਹੈ ਬਾਕੀ ਉਹ ਤਾਂ ਹਣਾ ਬਣਦਾ ਕੋਈ ਦੇਖੋ ਇਹਦੇ ਨਾਲ ਵੀ ਨਹੀਂ ਜਾਂ ਕਿਸੇ ਨਾਲ ਵੀ ਨਹੀਂ ਠੀਕ ਹੈ ਆਪਣਾ ਕੰਮ ਦੀ ਗੱਲ ਕਰਾਂਗੇ ਜਿਹੜੀ ਕਰਨੀ ਵਾਲੀ ਹੈ ਹੁਣ ਓਪਨਿੰਗ ਤੇ ਆਲਾ ਦਰਾਵਾ ਹਾਂ ਕੋਈ ਨਹੀਂ ਤੂੰ ਵੀ ਆਉਂਗੇ ਅੱਜ ਜਦੋਂ ਸਾਡੇ ਪੈਲੇ ਸਾਡੇ ਪਾਈ ਤਰੀ ਕੰਪੀਸ਼ਨ ਦਿੱਤਾ ਵੀ ਕਿੰ ਨੂੰ ਬਾਈ ਨੂੰ ਇਹ ਇੱਕ ਇਹਦੇ ਇਧਰ ਇੱਕ ਨੂੰ ਆ ਸੋ ਰਲ ਕੇ ਜਿਵੇਂ ਵੀ ਹੋਊਗਾ ਕਰਾਂਗੇ ਸ਼ਾਮ ਦੇ ਖਿਲਾਫ ਨਹੀਂ ਕਦੀ ਵੀ ਬੋਲਾਂਗੇ ਸੋ ਪੰਜਾਬ 'ਚ ਹੋਰ ਬੜੇ ਮੁੱਦੇ ਨੇ ਜਿਨ੍ਹਾਂ 'ਤੇ ਗੱਲ ਕਰਨੀ ਚਾਹੀਦੀ ਹੈ ਲੋਕ ਵੀ ਇਹ ਚੀਜ਼ਾਂ ਤੋਂ ਪਰੇਸ਼ਾਨ ਆ ਸਾਨੂੰ ਵੀ ਬੇਇੱਜ਼ਤੀ ਫੀਲ ਹੁੰਦੀ ਹੈ ਬਹੁਤ ਵੱਡਾ ਬਹੁਤ ਵੱਡਾ ਇਸ ਟਾਈਮ ਪਹਿਲੇ ਤਾਂ ਬੜਾ ਲਾ ਪਿਆ ਹੋਇਆ ਸੀ ਹੁਣ ਭਾਈ ਸੰਦੀਪ ਸਨੀ ਆਲਾ ਦੇਖੋ ਵੀ ਮੈਂ ਤੁਹਾਨੂੰ ਇੱਕ ਪੁਆਇੰਟ ਦੱਸਦਾ ਐਰੋਗਟ ਘੁੰਮਣ ਸਾਹਿਬ ਉਹਨਾਂ ਦਾ ਇਹ ਗੱਲ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਵੀ ਉਹ ਹਰੇਕ ਜਾਨੀ ਪੰਥਦਰਦੀ ਬੰਦੇ ਨਾਲ ਖੜਦੇ ਨੇ ਹੁਣ ਵੀ ਉਹ ਠੋਕ ਕੇ ਜਾ ਕੇ ਮਤਲਬ ਉਹਨਾਂ ਨੇ ਸਾਰੀ ਗੱਲ ਰੱਖੀ ਵੀ ਭਾਈ ਸੰਦੀਪ ਸਿੰਘ ਸਨੀ ਦੇ ਤਿੰਨ ਕਸ਼ਹਰੇ ਖੂਨ ਨਾਲ ਲੱਬੜੇ ਹੋਏ ਮਿਲਿਆ ਇੰਨਾ ਤਸ਼ੱਦਦ ਕੀਤਾ ਵਾ ਸੋ ਸਾਨੂੰ ਇਹ ਚੀਜ਼ਾਂ ਦੇਖ ਕੇ ਹਰਾਂ ਨੇ ਦੇਖ ਕੇ ਆਪ ਸ਼ਰਮਾ ਫੀਲ ਹੁੰਦੀ ਵੀ ਅਸੀਂ ਕੀ ਕੁਝ ਕਰਦੇ ਫਿਰਦੇ ਆ ਤੇ ਇਹ ਪੰਜਾਬ 'ਚ ਚੱਲ ਕੀ ਰਿਹਾ ਸੋ ਗੁਰੂ ਸਾਹਿਬ ਕਿਰਪਾ ਕਰੇ ਕਿੰਨੇ ਦਾ ਸਿਆਣੇ ਨੇ ਉਸ ਮੈਸਨਰ ਹੋ ਜਾਂਦੇ ਸਾਨੂੰ ਸਮੱਤ ਬਖਸ਼ ਕੋਈ ਵੱਡਾ ਬੰਦਾ ਚਾਹੀਦਾ ਦੀਗਾ ਕਿ ਜਿਹੜਾ ਇਹ ਚੀਜ਼ ਨੂੰ ਹੋਲਡ ਕਰ ਸਕੇ ਬਾਈ ਸੰਦੀਪ ਵੀ ਆਪਣਾ ਪ੍ਰਾਅ ਸੀ ਉਹਦੀ ਦਿਲੋਂ ਰਿਸਪੈਕਟ ਕਰਦੇ ਆ ਪਰ ਕੀ ਵੀ ਰਾਉਣ ਦੋਨਾਂ ਜੇ ਬੈਗੇ ਬਾਈ ਨੇ ਦੋ ਤਿੰਨ ਦਿਨ ਤੋਂ ਹੁਣ ਸਾਨੂੰ ਬੁਲਾ ਕੇ ਇੱਥੇ ਮੈਂ ਦੱਸ ਦਵਾਂ ਮੈਂ ਵੀ ਦੱਸ ਦਵਾਂ ਮੈਂ ਵੀਰੇ ਨੂੰ ਕਰਕੇ ਦੀਨੇ ਦੀਨੇ ਫੋਨ ਕਰਕੇ ਮੇਰੇ ਨਾਲ ਰਿੱਕੀ ਵੀਰੇ ਨਾਲ ਗੱਲ ਹੋਈ ਹੈ ਇਹਦਾ ਤੇ